ਚਤੁਰ ਦਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਬਾਰ। ਜੇ ਸੋ ਚੰਦਾ ਉਗਵ ਹੈ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ, ਬੜਭਾਗੇ ਹਾਂ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੈ ਹਰ ਸੇਵਾ। ਸੋ ਸਤਿਗੁਰੂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦਿਆਂ, ਅਵਤਾਰ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਕਥਾ ਵਿਚਾਰਾਂ ਆਰੰਭ ਹੋ ਚੁੱਕੀਆਂ ਨੇ, ਜੋ ਕਿ ਪਿਛਲੇ ਸਮਿਆਂ ਤੋਂ ਲੈ ਕੇ ਆਪ ਜੀ ਸਰਵਣ ਕਰਦੇ ਆ ਰਹੇ ਹੋ। ਆਓ ਸਤਿਗੁਰਾਂ ਦਾ ਰਹਿੰਦਾ ਇਤਿਹਾਸ, ਰਹਿੰਦੀਆਂ ਕਥਾ ਵਿਚਾਰਾਂ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰੀਏ। ਔਰ ਜੋ ਮਨ ਚਿੱਤ ਲਾ ਕੇ ਕਥਾ ਵਿਚਾਰਾਂ ਸਰਵਣ ਕਰਦਾ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਇੱਕ ਤੇ ਉਹਦਾ ਜੀਵਨ ਬਦਲ ਕੇ ਰੱਖ ਦਿੰਦੇ ਨੇ ਸਤਿਗੁਰੂ ਪਾਤਸ਼ਾਹ ਜੀ। ਇੱਕ ਗੁਰਮੁਖ ਪਿਆਰਿਓ, ਜੋ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ ਕਿ ਸਾਰੇ ਦੁੱਖ ਦਰਦ ਜਿਹੜੇ ਨੇ ਉਹ ਲੱਥ ਜਾਂਦੇ ਨੇ। ਆਖੋ ਸਤਿਨਾਮ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਰਸਨਾ ਵਾਂਝੀ ਨਾ ਰਹੇ। ਜਿਨ੍ਹਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚ ਰਹੀ ਹੈ, ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਅਗਲੀਆਂ ਕਥਾਵਾਂ ਉਹਨਾਂ ਦੇ ਜੀਵਨ ਦੀਆਂ ਸਰਵਣ ਕਰੀਏ। ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ।
ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ। ਸੰਤ ਕਾ ਸੰਗ ਬੜ ਭਾਗੀ ਪਾਈਐ। ਸੋ ਆਪ ਜੀ ਸਰਵਣ ਕੀਤਾ ਸੀ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮੋਦੀ ਦਾ ਕਾਰਜ ਛੱਡ ਕੇ, ਮੋਦੀ ਖਾਨੇ ਦਾ ਕਾਰਜ ਛੱਡ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਬਾਹਰ ਇਕਾਂਤ ਵਿੱਚ ਜਾ ਕੇ ਬਹਿ ਜਾਂਦੇ, ਉੱਥੇ ਦਿਨ ਰਾਤ ਬੈਠੇ ਰਹਿੰਦੇ। ਇਹ ਗੱਲਾਂ ਤਲਵੰਡੀ ਵਿਖੇ ਪਹੁੰਚੀਆਂ। ਮਹਿਤਾ ਕਲਿਆਣ ਦਾਸ ਜੀ ਨੂੰ ਜਦੋਂ ਪਤਾ ਲੱਗਿਆ, ਸਾਰਾ ਵਰਤਾਂਤ ਉਹਨਾਂ ਨੂੰ ਪਤਾ ਲੱਗਿਆ ਕਿ ਨਾਨਕ ਜੀ ਨੇ ਨਾਲੇ ਤੇ ਦੁਕਾਨ ਦਾ ਕੰਮ ਕਰਨਾ ਛੱਡ ਦਿੱਤਾ, ਜੋ ਮਾਇਆ ਵਾਧਾ ਨਿਕਲਿਆ ਸੀ ਉਹ ਵੀ ਵਾਪਸ ਨਹੀਂ ਲਿੱਤਾ, ਉੱਥੇ ਸਾਧੂਆਂ ਵਿੱਚ ਵੰਡ ਦਿੱਤਾ ਹੈ। ਜਾ ਮਰਦਾਨਿਆਂ ਪਤਾ ਲੈ ਕੇ ਆ। ਹੁਣ ਮਰਦਾਨਾ ਪਤਾ ਲੈਣ ਵਾਸਤੇ ਗਿਆ ਤੇ ਗੁਰਮੁਖ ਪਿਆਰਿਓ, ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਪਹੁੰਚਿਆ ਭਾਈ ਮਰਦਾਨਾ, ਤਾਂ ਤਲਵੰਡੀ ਵਿਖੇ ਚਾਲੇ ਪਾ ਕੇ ਜਦੋਂ ਸੁਲਤਾਨਪੁਰ ਪਹੁੰਚਿਆ, ਸੁਲਤਾਨਪੁਰ ਤਾਂ ਬੇਬੇ ਨਾਨਕੀ ਜੀ ਦੇ ਘਰ ਪਹੁੰਚਿਆ ਸਭ ਤੋਂ ਪਹਿਲਾਂ। ਮਰਦਾਨੇ ਨੇ ਬੇਬੇ ਨਾਨਕੀ ਜੀ ਨੂੰ ਦੱਸਿਆ ਕਿ ਮਹਿਤਾ ਕਲਿਆਣ ਦਾਸ ਜੀ ਨੇ ਮੈਨੂੰ ਖਬਰ ਲੈਣ ਵਾਸਤੇ ਭੇਜਿਆ ਹੈ ਤੇ ਜਿਹੜਾ ਗੁਰੂ ਨਾਨਕ ਜੀ ਨੇ ਮੋਦੀ ਖਾਨਾ ਲੁਟਾ ਦਿੱਤਾ, ਫਕੀਰੀ ਭੇਖ ਧਾਰਨ ਕਰਕੇ ਮਸਾਣਾ ਵਿੱਚ ਬਹਿ ਗਏ, ਇਹ ਸਾਰੀਆਂ ਗੱਲਾਂ ਮਹਿਤਾ ਕਲਿਆਣ ਦਾਸ ਕੋਲ ਪਹੁੰਚ ਚੁੱਕੀਆਂ ਨੇ, ਇਹਨਾਂ ਦੇ ਪਿਤਾ ਜੀ ਕੋਲ ਪਹੁੰਚ ਚੁੱਕੀਆਂ ਨੇ। ਉਹਨਾਂ ਨੇ ਮੈਨੂੰ ਖਬਰ ਲੈਣ ਵਾਸਤੇ ਭੇਜਿਆ ਹੈ। ਸੋ ਉਹਨਾਂ ਨੇ ਮੈਨੂੰ ਤੁਹਾਡੇ ਪਾਸ ਭੇਜਿਆ, ਤੁਸੀਂ ਦੱਸੋ ਵੀ ਇਹ ਗੱਲਾਂ ਗਲਤ ਨੇ ਜਾਂ ਠੀਕ ਨੇ। ਬੇਬੇ ਨਾਨਕੀ ਜੀ ਨੇ ਕਿਹਾ, ਮਰਦਾਨਿਆ ਉਹ ਇਹ ਗੱਲਾਂ ਹੈਨ ਤੇ ਸਾਰੀਆਂ ਠੀਕ, ਪਰ ਤੂੰ ਗੁਰੂ ਨਾਨਕ ਮਹਾਰਾਜ ਜੀ ਬਾਹਰ ਬੈਠੇ ਨੇ, ਤੂੰ ਸਾਨੂੰ ਕਿਉਂ ਪੁੱਛਦਾ, ਤੂੰ ਉੱਥੇ ਹੀ ਜਾਇਆ। ਗੁਰੂ ਨਾਨਕ ਪਾਤਸ਼ਾਹ ਜੀ ਕੋਲ ਬਾਹਰ ਉਜਾੜ ਵਿੱਚ ਬੈਠੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਜਾਇਆ, ਉਹਨਾਂ ਨੂੰ ਜੋ ਕੁਛ ਤੂੰ ਵੇਖੇਂਗਾ ਉਹਨਾਂ ਦੇ ਕੋਲ ਜਾ ਕੇ ਉਹ ਪਿਤਾ ਨੂੰ ਜਾ ਕੇ ਤਲਵੰਡੀ ਦੱਸ ਦੇਈਂ। ਉਪਰੰਤ ਮਰਦਾਨਾ, ਭਾਈ ਮਰਦਾਨਾ ਜੀ ਗੁਰਮੁਖ ਪਿਆਰੋ ਜਲ ਪਾਣੀ ਛਕ ਕੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਸਨ ਉੱਥੇ ਚਲਿਆ ਗਿਆ। ਨਮਸਕਾਰ ਕੀਤੀ। ਨਮਸਕਾਰ ਕਰਕੇ ਕਹਿਣ ਲੱਗਾ, ਜਜਮਾਨ ਉਹ ਤੁਸੀਂ ਤੇ ਸੱਚਮੁੱਚ ਹੀ ਫਕੀਰੀ ਬਾਣਾ ਧਾਰਨ ਕਰ ਲਿਆ। ਆਖੋ ਸਤਨਾਮ। ਭਾਈ ਮਰਦਾਨਾ ਜੀ ਕਹਿੰਦੇ, ਜਜਮਾਨ ਇਹ ਕੀ ਕੀਤਾ, ਤੁਸੀਂ ਤੇ ਸੱਚਮੁੱਚ ਹੀ ਫਕੀਰੀ ਬਾਣਾ ਧਾਰਨ ਕਰ ਲਿਆ। ਮੋਦੀ ਖਾਨੇ ਦੀ ਇੰਨੀ ਵੱਡੀ ਕਮਾਈ ਛੱਡ ਕੇ ਇਸ ਤਰ੍ਹਾਂ ਫਕੀਰ ਹੋ ਜਾਣਾ ਕੋਈ ਸਿਆਣਪ ਨਹੀਂ ਹੈ। ਭਾਈ ਮਰਦਾਨਾ ਜੀ ਕਹਿਣ ਲੱਗੇ।
ਸੁੱਖਾਂ ਦੇ ਸਾਧਨਾਂ ਨੂੰ ਤਿਆਗ ਕੇ ਦੁੱਖਾਂ ਵਿੱਚ ਪੈ ਜਾਣਾ ਇਹ ਕੋਈ ਅਕਲਮੰਦੀ ਨਹੀਂ ਹੈ। ਘਰ-ਬਾਰ ਤੇ ਇਸਤਰੀ ਪੁੱਤਰਾਂ ਨੂੰ ਛੱਡ ਕੇ ਉਜਾੜ ਵਿੱਚ ਜਾ ਕੇ ਤੁਹਾਡਾ ਦਿਲ ਕਿਵੇਂ ਲੱਗ ਜਾਂਦਾ ਹੈ? ਕਿ ਮੋਦੀ ਖਾਨੇ ਵਿੱਚ ਕੁਝ ਘਾਟਾ ਪੈ ਗਿਆ ਜਾਂ ਕੁਝ ਨਵਾਬ ਨੇ ਕੁਝ ਕਹਿ ਦਿੱਤਾ, ਕਿਉਂ ਛੱਡ ਦਿੱਤਾ ਕੰਮ? ਭਾਈ ਮਰਦਾਨਾ ਜੀ ਕਹਿੰਦੇ ਇੱਕੋ ਸਾਹ ਦੇ ਵਿੱਚ ਕਿੰਨੇ ਸਵਾਲ ਕਰ ਦਿੱਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਭਾਈ ਮਰਦਾਨੇ ਦੀਆਂ ਸਾਰੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਮਰਦਾਨਿਆ, ਉਹ ਜਦੋਂ ਤੂੰ ਪਹਿਲੀ ਵਾਰ ਸਾਨੂੰ ਮਿਲਿਆ ਸੀ ਤੈਨੂੰ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ, ਉਹ ਕਿੱਥੇ ਹੈ? ਤੇ ਉਹ ਲੈ ਕੇ ਤੂੰ ਬੜਾ ਖੁਸ਼ ਹੋਇਆ ਸੀ, ਜਿਹੜਾ ਅਸੀਂ ਤੈਨੂੰ ਉਸ ਸਮੇਂ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਮਰਦਾਨੇ ਦੀ ਕੋਈ ਗੱਲ ਦਾ ਜਵਾਬ ਨਹੀਂ ਦਿੱਤਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮਰਦਾਨਿਆ, ਕਿ ਉਹ ਗੁਣ ਤੈਨੂੰ ਯਾਦ ਹੈ? ਆਖੋ ਸਤਨਾਮ। ਗੁਰੂ ਸਾਹਿਬ ਜੀ ਕਹਿਣ ਲੱਗੇ, ਮਰਦਾਨਿਆ, ਤੈਨੂੰ ਉਹ ਗੁਣ ਯਾਦ ਹੈ ਜਿਹੜਾ ਤੈਨੂੰ ਉਹ ਰਬਾਬ ਵਜਾਉਣ ਦਾ ਗੁਣ ਦਿੱਤਾ ਸੀ? ਗੁਰਮੁਖ ਪਿਆਰਿਓ, ਭਾਈ ਮਰਦਾਨੇ ਨੂੰ ਰਬਾਬ ਵਜਾਉਣ ਦਾ ਇਹੋ ਜਿਹਾ ਗੁਣ ਦਿੱਤਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ। ਅੱਜ ਉਹਨਾਂ ਦੀ ਜਿਹੜੀ ਕੌਮ ਹੈ ਨਾ ਭਾਈ ਮਰਦਾਨੇ ਕੀ, ਦੱਸਿਆ ਜਾਂਦਾ ਹੈ ਕਿ ਉਹ ਕੌਮ ਦੇ ਵਿੱਚ ਜਿਹੜੇ ਬੱਚੇ ਪੈਦਾ ਹੁੰਦੇ ਨੇ, ਬੱਚੇ ਜਨਮਦੇ ਨੇ, ਉਹ ਜਨਮ ਤੋਂ ਹੀ ਸੁਰ ਦੇ ਵਿੱਚ ਰੋਂਦੇ ਨੇ। ਆਖੋ ਸਤਨਾਮ। ਗੁਰੂ ਨਾਨਕ ਜੀ ਦੀ ਐਡੀ ਵੱਡੀ ਬਖਸ਼ਿਸ਼ ਭਾਈ ਮਰਦਾਨੇ ਦੇ ਪੀੜ੍ਹੀ ਤੇ ਹੋ ਗਈ। ਅੱਜ ਵੀ ਗੁਰਮੁਖ ਪਿਆਰਿਓ ਉਹ ਦਾਤਾਂ ਵਰਤ ਰਹੀਆਂ ਨੇ। ਤਾਂ ਹੁਣ ਗੁਰਮੁਖ ਪਿਆਰਿਓ ਰਬਾਬ ਵਜਾਉਣ ਦਾ ਕਹਿੰਦੇ ਤੈਨੂੰ ਗੁਣ ਦਿੱਤਾ ਸੀ, ਉਹ ਕਿੱਥੇ ਹੈ ਜਿਹਨੂੰ ਲੈ ਕੇ ਤੂੰ ਬੜਾ ਖੁਸ਼ ਹੋਇਆ ਸੀ? ਉਹ ਜਿਸ ਸਮੇਂ ਵਾਸਤੇ ਤੈਨੂੰ ਉਹ ਗੁਣ ਦਿੱਤਾ ਸੀ ਨਾ, ਉਹ ਗੁਣ ਤੈਨੂੰ ਐਵੇਂ ਨਹੀਂ ਦਿੱਤਾ ਸੀ ਅਸੀਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਗੁਣ ਐਵੇਂ ਨਹੀਂ ਦਿੱਤਾ ਸੀ, ਉਹ ਗੁਣ ਤੈਨੂੰ ਕਿਸੇ ਕਾਰਨਾਂ ਕਰਕੇ ਦਿੱਤਾ ਸੀ। ਉਹ ਕਹਿੰਦੇ ਹੁਣ ਉਹ ਸਮਾਂ ਆ ਗਿਆ ਤੇ ਇਸ ਤੋਂ ਕੰਮ ਹੁਣ ਹੋਰ ਕੋਈ ਚੰਗਾ ਨਹੀਂ, ਹੁਣ ਤੂੰ ਸਾਡੇ ਦਿਨ ਰਾਤ ਨਾਲ ਰਿਹਾ ਕਰ। ਆਖੋ ਸਤਨਾਮ। ਭਾਈ ਮਰਦਾਨੇ ਜੀ ਨੂੰ ਕਹਿੰਦੇ ਹੁਣ ਸਾਡੇ ਨਾਲ ਰਿਹਾ ਕਰ, ਇਸ ਤੋਂ ਚੰਗਾ ਕੰਮ ਹੋਰ ਕੋਈ ਨਹੀਂ, ਤੂੰ ਹੁਣ ਰਾਤ ਦਿਨ ਸਾਡੇ ਕੋਲ ਰਹਿ। ਉਹ ਇਹ ਜਗਤ, ਇਹ ਦੁਨੀਆ ਸੁਪਨੇ ਦੀ ਨਹੀਂ ਹੈ, ਸਭ ਝੂਠੇ ਪਦਾਰਥ ਨੇ। ਜਦ ਜੀਵ ਨੂੰ ਗਿਆਨ ਹੋ ਜਾਂਦਾ ਨਾ, ਇਹ ਗੱਲ ਦਾ ਪਤਾ ਲੱਗਦਾ ਤੇ ਜਿਵੇਂ ਸੁਪਨੇ ਦੇ ਪਦਾਰਥ ਝੂਠੇ ਤੇ ਗੁਰਮੁਖ ਪਿਆਰੋ ਸੱਚੇ ਜਾਪਦੇ ਹੁੰਦੇ ਨੇ, ਪਰ ਜਦੋਂ ਜਗਤ ਦੀ ਪ੍ਰੀਤ ਵੇਖਦਾ, ਇਹ ਝੂਠੇ ਪਦਾਰਥ ਵੇਖਦਾ, ਉਹ ਸੁਪਨੇ ਦੇ ਵਾਂਗੂ ਜਿਵੇਂ ਸੁਪਨਾ ਵੇਖਦਾ, ਸੁਪਨੇ ਗੁਰਮੁਖ ਪਿਆਰੋ ਸੁਪਨੇ ਦੇ ਵਿੱਚ ਬਿਲਕੁਲ ਸੱਚ ਨਜ਼ਰ ਆਉਂਦਾ ਵੀ ਸ਼ਾਇਦ ਅਸੀਂ ਉਸ ਸੁਪਨੇ ਦੇ ਵਿੱਚ ਜੋ ਚੱਲ ਰਿਹਾ ਅਸੀਂ ਸ਼ਾਇਦ ਉਹੀ ਹਾਂ।
ਪਰ ਜਦੋਂ ਕਹਿੰਦੇ ਉਹ ਜਾਗ ਖੁੱਲ੍ਹਦੀ ਹੈ ਤਾਂ ਗੁਰਮੁਖ ਪਿਆਰਿਓ ਉਸ ਵਕਤ ਅੱਖ ਖੁੱਲ੍ਹਣ ਸਾਰ ਤਾਂ ਗੁਰਮੁਖ ਪਿਆਰਿਓ ਝੂਠੇ ਪਦਾਰਥ ਸਿੱਧ ਹੁੰਦੇ ਨੇ ਸੁਪਨੇ ਦੇ ਸਾਰੇ। ਉਹ ਵੇਖਦਾ ਮੈਂ ਤੇ ਸੁਪਨਾ ਲੈ ਰਿਹਾ ਸੀ, ਸਾਰਾ ਕੁਛ ਝੂਠੇ ਪਦਾਰਥ ਸਿੱਧ ਹੁੰਦੇ ਨੇ। ਜਦੋਂ ਅੱਖ ਖੁੱਲ੍ਹਦੀ ਹੈ, ਜਦੋਂ ਨੀਂਦ ਤੋਂ ਜਾਗਦਾ ਤੇ ਕਹਿੰਦੇ ਤਿਵੇਂ ਇਹ ਜਗਤ ਜਿਹੜਾ ਨਾ, ਇਹ ਅਗਿਆਨ ਕਰਕੇ ਇਹ ਸੱਚਾ ਜਾਪਦਾ, ਕਿਉਂਕਿ ਸਾਨੂੰ ਗਿਆਨ ਨਹੀਂ ਹੈ। ਤੇ ਜਦੋਂ ਗਿਆਨ ਹੋ ਗਿਆ ਤਾਂ ਗੁਰਮੁਖ ਪਿਆਰਿਓ ਜਿਵੇਂ ਹੁਣ ਜਾਗ ਆ ਗਈ, ਜਾਗ ਦਾ ਅਰਥ ਹੈ ਗਿਆਨ ਹੋਣਾ। ਜਦੋਂ ਜਾਗ ਆ ਗਈ, ਅੱਖ ਖੁੱਲ੍ਹੀ ਤੇ ਵੇਖਿਆ ਉਹ ਸੁਪਨੇ ਤੇ ਝੂਠੇ ਸੀ ਸਾਰੇ, ਮੈਂ ਤੇ ਐਵੇਂ ਸੁਪਨਿਆਂ ਨੂੰ ਸੱਚ ਜਾਣਦਾ ਰਿਹਾ। ਉਹ ਕਹਿੰਦੇ ਜਗਤ ਵੀ ਇਸੇ ਤਰ੍ਹਾਂ ਹੈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਕਹਿੰਦੇ ਸੁਪਨੇ ਦੀ ਤਰ੍ਹਾਂ ਸੰਸਾਰ। ਜਦੋਂ ਸੁਪਨਾ ਆਉਂਦਾ ਹੈ ਤੇ ਗੁਰਮੁਖ ਪਿਆਰੋ ਸੁਪਨਾ ਸਾਨੂੰ ਕਿੰਨਾ ਚੰਗਾ, ਜੇ ਚੰਗਾ ਸੁਪਨਾ ਆ ਜਾਵੇ ਤੇ ਉਹਦੇ ਵਿੱਚ ਬੜੇ ਖੁਸ਼ ਹੋ ਜਾਂਦੇ ਆ। ਕੋਈ ਰਾਜਾ ਮਹਾਰਾਜਾ ਬਣ ਗਿਆ ਸੁਪਨੇ ਵਿੱਚ ਖੁਸ਼ ਹੋ ਗਿਆ, ਪਰ ਜਦੋਂ ਅੱਖ ਖੁੱਲ੍ਹਦੀ ਹੈ ਤਾਂ ਵੇਖਦਾ ਮੈਂ ਤੇ ਗਰੀਬ ਆ, ਮੈਂ ਤੇ ਉਹੀ ਆ। ਤੇ ਇਸੇ ਤਰ੍ਹਾਂ ਦੁਨੀਆ ਦੇ ਪਦਾਰਥ ਝੂਠੇ ਨੇ। ਦੁਨੀਆ ਦੇ ਪਦਾਰਥ ਪ੍ਰਾਪਤ ਕਰਕੇ ਬੰਦਾ ਸੋਚਦਾ ਮੈਂ ਸੁਖੀ ਹੋ ਗਿਆ, ਮੈਂ ਦੁਨੀਆ ਦੇ ਪਦਾਰਥ ਇਕੱਠੇ ਕਰ ਲਏ, ਉਹਨੂੰ ਸੁੱਖ ਜਾਪਦਾ, ਪਰ ਉਹ ਸੁੱਖ ਨਹੀਂ, ਅਸਲ ਵਿੱਚ ਉਹਨੇ ਦੁੱਖ ਇਕੱਠੇ ਕਰ ਲਏ। ਆਖੋ ਸਤਨਾਮ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਸੁੱਖ ਤੇ ਕੇਵਲ ਤੇ ਕੇਵਲ ਨਾਮ ਦੇ ਵਿੱਚ, ਕੇਵਲ ਸੇਵਾ ਦੇ ਵਿੱਚ ਮਿਲਣਾ ਸੀ, ਸਕੂਨ ਜਿਹੜਾ ਮਿਲਣਾ ਸੀ ਅੰਦਰੋਂ ਆਤਮਾ ਨੂੰ। ਜਿਹੜਾ ਆਤਮਾ ਨੂੰ ਸਕੂਨ ਮਿਲਣਾ ਗੁਰਮੁਖ ਪਿਆਰਿਓ, ਉਹ 50,000 ਦੇ ਬੈੱਡ ਤੋਂ ਨਹੀਂ ਮਿਲਣਾ। ਜਿਹੜਾ ਆਤਮਾ ਨੂੰ ਸਕੂਨ ਮਿਲਣਾ ਉਹ ਨੀਂਦ ਤੋਂ ਮਿਲਣਾ। ਜੇ ਨੀਂਦ ਨਾ ਆਈ, ਕਹਿੰਦੇ ਉਹ ਬੈੱਡ ਇੰਨੇ ਮਹਿੰਗੇ ਕੀ ਕਰਨਗੇ। ਇਸ ਕਰਕੇ ਨੀਂਦ ਜ਼ਰੂਰੀ ਹੈ, ਬੈੱਡ ਜ਼ਰੂਰੀ ਨਹੀਂ ਹੈ। ਇਸ ਕਰਕੇ ਆਪਣੀ ਨੀਂਦ, ਆਪਣਾ ਸੁੱਖ ਕਿਵੇਂ ਲੈ ਸਕਦਾ ਹੈ? ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਜੇ ਤੂੰ ਧਰਮ ਦੇ ਰਸਤੇ ਤੇ ਚੱਲ ਕੇ, ਬਾਣੀ ਦੇ ਰਸਤੇ ਤੇ ਚੱਲ ਕੇ, ਸੇਵਾ ਸਿਮਰਨ ਦੇ ਰਸਤੇ ਤੇ ਚੱਲ ਕੇ ਤੂੰ ਆਪਣੇ ਮਨ ਨੂੰ ਸਕੂਨ ਦੇ ਸਕਦਾ ਹੈ। ਜਦੋਂ ਗਿਆਨ ਹੁੰਦਾ, ਇਹ ਪਦਾਰਥ ਝੂਠੇ ਸਿੱਧ ਹੁੰਦੇ ਨੇ ਦੁਨੀਆ ਦੇ। ਬੰਦਾ ਬਾਅਦ ਵਿੱਚ ਗੁਰਮੁਖ ਪਿਆਰੋ ਬੜਾ ਪਛਤਾਉਂਦਾ, ਮੈਂ ਤੇ ਆਹ ਝੂਠੇ ਪਦਾਰਥਾਂ ਪਿੱਛੇ ਸਾਰੀ ਉਮਰ ਹੀ ਲੰਘਾ ਦਿੱਤੀ। ਸਤਿਗੁਰੂ ਜੀ ਹੁਣ ਇਹ ਬਚਨ ਜਦੋਂ ਸੁਣੇ ਨਾ ਮਰਦਾਨੇ ਦੇ, ਸਤਿਗੁਰਾਂ ਦੇ ਇਹ ਬਚਨ ਮਰਦਾਨੇ ਨੂੰ ਕਰ ਰਹੇ ਨੇ, ਇਹ ਬਚਨ ਗੁਰੂ ਸਾਹਿਬ ਜੀ, ਸੱਚਮੁੱਚ ਹੀ ਮਰਦਾਨੇ ਦਾ ਹਿਰਦਾ ਵੈਰਾਗੀ ਹੋ ਗਿਆ। ਆਖੋ ਸਤਨਾਮ। ਭਾਈ ਮਰਦਾਨਾ ਜੀ ਉਹ ਵੈਰਾਗ ਆ ਗਿਆ ਅੰਦਰੋਂ ਗੁਰੂ ਨਾਨਕ ਜੀ ਦੇ ਬਚਨ ਸੁਣ ਕੇ। ਗੁਰਮੁਖ ਪਿਆਰੋ ਫਿਰ ਵੀ ਗੁਰੂ ਨਾਨਕ ਜੀ ਦੇ ਬਚਨ ਸਨ, ਛੋਟੇ ਮੋਟੇ ਆਮ ਬੰਦੇ ਦੇ, ਕੋਈ ਆਮ ਪੁਰਸ਼ ਦੇ ਬਚਨ ਥੋੜ੍ਹਾ ਸਨ, ਆਮ ਫਕੀਰ ਦੇ ਬਚਨ ਨਹੀਂ ਸਨ। ਨਿਰੰਕਾਰੀ ਜੋਤ ਧੰਨ ਗੁਰੂ ਨਾਨਕ ਜੀ ਦੇ ਬਚਨ ਸੁਣੇ ਤੇ ਗੁਰਮੁਖ ਪਿਆਰਿਓ, ਮਨ ਵਿਰਾਗੀ ਹੋ ਗਿਆ ਭਾਈ ਮਰਦਾਨਾ ਜੀ ਦਾ, ਹਿਰਦੇ ਵਿੱਚ ਸੱਚਾ ਵਿਰਾਗ ਆ ਗਿਆ। ਉਸਨੇ ਖੁਸ਼ ਹੋ ਕੇ ਆਖਿਆ, ਗੁਰੂ ਨਾਨਕ ਜੀ ਨੂੰ ਕਦੇ ਗੁਰਮੁਖ ਪਿਆਰਿਓ ਹੋਰ ਸ਼ਬਦ ਨਾਲ ਨਹੀਂ ਕਿਹਾ, ਭਾਈ ਮਰਦਾਨਾ ਜੀ ਜਜਮਾਨ ਕਹਿੰਦੇ ਹੁੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਜਜਮਾਨ। ਤੇ ਗੁਰਮੁਖ ਪਿਆਰਿਓ ਆਖਿਆ, ਵਿਰਾਗ ਵਿੱਚ ਆ ਗਿਆ, ਆਖਣ ਲੱਗੇ, ਜਜਮਾਨ ਮੈਨੂੰ ਜੋ ਤੁਸੀਂ ਹੁਕਮ ਕਰੋਗੇ ਮੈਂ ਤੁਹਾਡੇ ਹੁਕਮ ਦੀ ਪਾਲਣਾ ਕਰਾਂਗਾ। ਤੁਹਾਡਾ ਦਰਸ਼ਨਾਂ ਨੇ ਮੇਰਾ ਮਨ ਖਿੱਚ ਲਿਆ, ਹੁਣ ਮੇਰੀਆਂ ਸਾਰੀਆਂ ਆਸਾਂ ਮੇਰੀਆਂ ਨਾਸ ਹੋ ਗਈਆਂ ਨੇ, ਮੇਰੇ ਮਨ ਨੂੰ ਜਗਤ ਦੇ ਵਿਚਾਰਾਂ ਤੋਂ ਸ਼ਾਂਤੀ ਆ ਗਈ ਹੈ। ਭਾਈ ਮਰਦਾਨਾ ਜੀ ਕਹਿੰਦੇ ਹਿਰਦੇ ਵਿੱਚ ਅਨੇਕ ਪ੍ਰਕਾਰ ਦਾ ਆਨੰਦ ਆ ਗਿਆ ਹੈ। ਗੁਰਮੁਖ ਪਿਆਰਿਓ, ਜਦੋਂ ਗੁਰੂ ਦਾ ਗਿਆਨ ਆਉਣਾ ਸ਼ੁਰੂ ਹੋ ਜਾਵੇ, ਜਦੋਂ ਬੰਦਾ ਸੇਵਾ ਤੇ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਅੰਦਰੋਂ ਆਨੰਦ ਉਪਜਣ ਲੱਗਦਾ, ਭਾਵ ਕਿ ਪੈਦਾ ਹੋਣ ਲੱਗਦਾ ਹੈ। ਆਨੰਦ ਹਿਰਦੇ ਦੇ ਵਿੱਚ ਹਰ ਪ੍ਰਕਾਰ ਦਾ ਖੇੜਾ ਆ ਜਾਂਦਾ ਹੈ। ਤੇ ਕਹਿੰਦੇ ਨੇ ਹੁਣ ਇਸੇ ਤਰ੍ਹਾਂ ਭਾਈ ਮਰਦਾਨਾ ਜੀ ਦੇ ਅੰਦਰ ਖੇੜਾ ਆ ਗਿਆ। ਤੇ ਗੁਰੂ ਜੀ ਨੇ ਕਿਹਾ ਕਿ ਸਾਡਾ ਆਪਣਾ ਕੋਈ ਵਿਚਾਰ ਨਹੀਂ ਵੀ ਕਿੱਧਰ ਜਾਣਾ, ਹੁਣ ਤੂੰ ਦੱਸ ਵੀ ਹੁਣ ਆਪਾਂ ਜਾਣਾ, ਇੱਥੋਂ ਚਾਲੇ ਪਾਉਣੇ ਨੇ, ਦੱਸ ਕਿੱਧਰ ਚੱਲੀਏ, ਦੱਸ ਕਿੱਧਰ ਜਾਣਾ। ਤੇ ਗੁਰਮੁਖ ਪਿਆਰਿਓ ਭਾਈ ਮਰਦਾਨਾ ਜੀ ਆਖਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਜਿੱਧਰ ਲੈ ਚੱਲੋਗੇ ਉੱਧਰ ਹੀ ਮਗਰ ਹੀ ਤੁਹਾਡੇ ਚਲੇ ਚੱਲਾਂਗੇ। ਦੱਸੋ ਹੁਣ ਤੁਸੀਂ ਅੱਗੇ ਅੱਗੇ ਚੱਲੋ, ਅਸੀਂ ਪਿੱਛੇ ਪਿੱਛੇ ਆਵਾਂਗੇ, ਮੈਂ ਪਿੱਛੇ ਪਿੱਛੇ ਆਵਾਂਗਾ, ਤੇ ਕਿੱਧਰ ਨੂੰ ਜਾਣਾ ਚਲੋ ਚੱਲੀਏ। ਤਾਂ ਗੁਰੂ ਜੀ ਨੇ ਕਿਹਾ ਸਾਡਾ ਆਪਣਾ ਕੋਈ ਵਿਚਾਰ ਨਹੀਂ ਹੈ ਕਿੱਧਰ ਜਾਣਾ ਹੈ, ਜਿੱਧਰ ਨੂੰ ਕਰਤਾਰ ਲੈ ਜਾਏਗਾ ਉੱਧਰ ਹੀ ਚੱਲਾਂਗੇ। ਆਖੋ ਸਤਨਾਮ। ਤੇ ਗੁਰਮੁਖ ਪਿਆਰਿਓ ਹੁਣ ਮਰਦਾਨੇ ਨੇ ਕਿਹਾ ਕਿ ਪਿਤਾ ਤੇ ਮਾਤਾ ਜੀ, ਤੁਹਾਡੇ ਜਿਹੜੇ ਮਾਤਾ ਪਿਤਾ ਜੀ ਨੇ ਉਹਨਾਂ ਨੇ ਮੈਨੂੰ ਤੁਹਾਡੀ ਖਬਰ ਲੈਣ ਵਾਸਤੇ ਭੇਜਿਆ ਸੀ, ਤਲਵੰਡੀ ਤੋਂ ਮੈਂ ਸੁਲਤਾਨਪੁਰ ਤੁਹਾਡੀ ਖਬਰ ਲੈਣ ਵਾਸਤੇ ਆਇਆ ਸੀ, ਉਹ ਪਿੱਛੇ ਮੈਨੂੰ ਉਡੀਕਣਗੇ, ਤੁਸੀਂ ਆਖਦੇ ਹੋ ਵੀ ਹੁਣ ਕਿਤੇ ਨਾ ਜਾ, ਵੀ ਇਹ ਗੱਲ ਕਿਵੇਂ ਬਣ ਸਕਦੀ ਹੈ ਵੀ ਜੇ ਨਾ ਗਿਆ ਤਾਂ ਪਿਤਾ ਜੀ ਗੁੱਸੇ ਹੋਣਗੇ। ਗੁਰੂ ਜੀ ਨੇ ਆਖਿਆ ਮਰਦਾਨਿਆ ਤੂੰ ਆਪਣੀ ਮਰਜ਼ੀ ਕਰ, ਜਿਵੇਂ ਤੈਨੂੰ ਮਨ ਲੱਗਦਾ ਇਹਨਾਂ ਮਨ ਲੱਗਦੀ ਹੈ ਗੱਲ ਉਵੇਂ ਕਰ। ਤੇ ਗੁਰਮੁਖ ਪਿਆਰੇ ਹੁਣ ਮਰਦਾਨਾ ਸੋਚਾਂ ਵਿੱਚ ਪੈ ਗਿਆ। ਗੁਰੂ ਸਾਹਿਬ ਜੀ ਕਹਿਣ ਲੱਗੇ ਜੇ ਸਾਡੇ ਨਾਲ ਰਹਿਣਾ ਹੈ ਨਾ, ਸਾਡੇ ਨਾਲ ਨਿਭਾਉਣੀ ਹੈ, ਜੇ ਸਾਡੇ ਨਾਲ ਰਹਿਣਾ ਤਾਂ ਬੜਾ ਔਖਾ ਹੈ ਸਾਡੇ ਨਾਲ ਰਹਿਣਾ, ਕਿਉਂਕਿ ਜੋ ਆਪਣੀ ਤ੍ਰਿਸ਼ਨਾ ਦੀ ਅਗਨੀ ਨੂੰ ਸੰਤੋਖ ਦੇ ਪਾਣੀ ਨਾਲ ਬੁਝਾ ਸਕਦਾ ਹੈ ਉਹੀ ਸਾਡੇ ਨਾਲ ਰਹਿ ਸਕਦਾ ਹੈ। ਆਖੋ ਸਤਨਾਮ। ਰੋਟੀ ਕੱਪੜਾ ਕਿਸੇ ਵੇਲੇ ਮਿਲੇਗਾ, ਕਿਸੇ ਵੇਲੇ ਨਹੀਂ ਮਿਲੇਗਾ, ਫਿਰ ਤੂੰ ਦੁਖੀ ਹੋਏਗਾ। ਉਹ ਜੇ ਤੈਨੂੰ ਪਦਾਰਥ ਭੋਗਣ ਦੀ ਇੱਛਾ ਹੈ ਨਾ ਤਾਂ ਜਾ ਫਿਰ ਪਿੰਡ ਚਲਿਆ ਜਾ, ਪਿਤਾ ਕਾਲੂ ਜੀ ਕੋਲ ਚਲਿਆ ਜਾ, ਤੇ ਪਰਿਵਾਰ ਦੇ ਸੁੱਖ ਪਦਾਰਥ ਧਨ ਪਦਾਰਥ ਦੇ ਜਿਹੜੇ ਨੇ ਉਹ ਸੁੱਖ ਮਾਣ। ਸਾਡੇ ਨਾਲ ਰਹਿਣਾ ਹੈ ਤਾਂ ਰਹਿਣਾ ਪਸੰਦ ਕਰੀਂ। ਗੁਰੂ ਨਾਨਕ ਜੀ ਕਹਿੰਦੇ ਸਾਡੇ ਨਾਲ ਰਹਿਣਾ ਜੇ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮਰਦਾਨੇ ਨੂੰ, ਮਰਦਾਨਿਆ ਉਹ ਜੇ ਸਾਡੇ ਨਾਲ ਰਹਿਣਾ ਤਾਂ ਰਹਿਣਾ ਪਸੰਦ ਕਰੀਂ, ਉਹ ਜੇ ਤੈਨੂੰ ਭੁੱਖੇ ਰਹਿਣਾ, ਉਜਾੜ ਵਿੱਚ ਰਹਿਣਾ ਤੇ ਨੰਗੇ ਰਹਿਣਾ ਪਸੰਦ ਹੋ ਜਾਵੇ। ਆਖੋ ਸਤਨਾਮ। ਜੇ ਤੈਨੂੰ ਇਹ ਚੀਜ਼ਾਂ ਪ੍ਰਵਾਨ ਨੇ ਨਾ ਤਾਂ ਸਾਡੇ ਨਾਲ ਰਹਿਣਾ ਪਸੰਦ ਕਰੀਂ। ਮਰਦਾਨੇ ਨੇ ਕਿਹਾ, ਹੇ ਧੰਨ ਗੁਰੂ ਨਾਨਕ, ਹੇ ਜਜਮਾਨ, ਹੇ ਪ੍ਰਭੂ, ਹੁਣ ਮੇਰੀ ਤ੍ਰਿਸ਼ਨਾ ਮੁੱਕ ਗਈ ਹੈ ਮਨ ਤੋਂ, ਹੁਣ ਨਹੀਂ ਮੈਂ ਘਰ ਜਾਣਾ, ਹੁਣ ਤੇ ਘਰ-ਬਾਰ ਦੀ ਆਸਾਂ ਮਿਟ ਗਈ ਹੈ, ਤੁਹਾਡੇ ਬਰਾਬਰ ਮੈਨੂੰ ਹੁਣ ਕੋਈ ਨਜ਼ਰ ਨਹੀਂ ਆਉਂਦਾ, ਹੁਣ ਮੈਂ ਹੋਰ ਤੁਹਾਡੇ ਨਾਲ ਰਹਿਣ ਦਾ ਕੋਈ ਔਰ ਇਹ ਤੁਹਾਡੇ ਨਾਲ ਰਹਿਣ ਦਾ ਹੁਣ ਮੈਂ ਪੱਕਾ ਨਿਸ਼ਚਾ ਕਰ ਲਿਆ, ਹੁਣ ਮੈਂ ਤੁਹਾਡੇ ਨਾਲ ਹੀ ਰਹਿਣਾ, ਘਰ ਨਹੀਂ ਵਾਪਸ ਜਾਵਾਂਗਾ ਮੈਂ। ਮਰਦਾਨੇ ਦੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਜੀ ਨੇ ਆਖਿਆ, ਜਾ ਮਰਦਾਨਿਆ ਔਰ ਭੈਣ ਨਾਨਕੀ ਦੇ ਘਰ ਚਲਿਆ ਜਾ ਤੇ ਉੱਥੇ ਤੂੰ ਪ੍ਰਸ਼ਾਦਾ, ਲੰਗਰ ਪ੍ਰਸ਼ਾਦਾ ਛਕ ਆਇਆ ਕਰ। ਤੇ ਗੁਰਮੁਖ ਪਿਆਰੇ, ਹੁਣ ਬੇਬੇ ਨਾਨਕੀ ਜੀ ਨੇ ਵੀ ਕਿਹਾ, ਹੁਣ ਇੱਥੇ ਜਿਹੜਾ ਵਰਤਾਂਤ ਹੈ, ਹੁਣ ਕਈ ਕਵੀਆਂ ਨੇ ਤੇ ਪਿੱਛੇ ਰਬਾਬ ਦਾ ਵਰਤਾਂਤ ਲਿਖਿਆ, ਪਰ ਕਈਆਂ ਨੇ ਉਹ ਰਬਾਬ ਲੈਣ ਦਾ ਜਿਹੜਾ ਫਰਿੰਦੇ ਤੋਂ ਰਬਾਬ ਲੈਣ ਦਾ ਵਰਤਾਂਤ ਸੀ ਉਹ ਇੱਥੇ ਲਿਖਿਆ। ਤੇ ਗੁਰੂ ਨਾਨਕ ਜੀ ਨੇ ਆਖਿਆ, ਜਾ ਮਰਦਾਨਿਆ ਰਬਾਬ ਲੈ ਕੇ ਆ। ਤੇ ਜੋ ਵੀ ਸੀ ਚਲੋ ਭਾਈ ਮਰਦਾਨਾ ਜੀ ਨੇ ਰਬਾਬ ਲਿਆਂਦੀ ਤੇ ਰਬਾਬ ਲਿਆ ਕੇ ਗੁਰਮੁਖ ਪਿਆਰਿਓ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਗਾਏ। ਭਾਈ ਸੰਤੋਖ ਸਿੰਘ ਜੀ ਆਪਣੀਆਂ ਕਲਮਾਂ ਦੇ ਨਾਲ ਲਿਖਦੇ ਨੇ, ਕਹਿੰਦੇ ਸੁਣ ਧੁਨ ਸ੍ਰੀ ਨਾਨਕ ਮਨ ਪਾਈ, ਲੱਗੀ ਸਮਾਧ ਅਖੰਡਾ, ਪਲਕ ਜੁੜੀ ਜੁਗ ਪਏ ਵਦੇਹਾ, ਸਵਾਸ ਦਸਮ ਦਰ ਮੰਡਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਸ਼ਬਦ ਪੜ੍ਹਿਆ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਮਾਧੀ ਲੱਗ ਗਈ। ਜਿਹੜੇ ਗੁਰਮੁਖ ਪਿਆਰਿਓ ਸੁਣ ਰਹੇ ਸਨ, ਜੀਵ ਜੰਤੂ ਵਿਦੇਹ ਮੁਕਤ ਹੋ ਗਏ। ਆਲੇ ਦੁਆਲੇ ਇੰਨਾ ਆਨੰਦ ਵਰਸਿਆ, ਰਬਾਬ ਦੀ ਧੁਨੀ ਸੁਣ ਕੇ ਅਖੰਡ ਸਮਾਧੀ ਲੱਗ ਗਈ। ਤੇ ਇਸ ਅਟੁੱਟ ਸਮਾਧੀ ਵਿੱਚ ਆਪ ਜੀ ਨੂੰ 2 ਦਿਨ ਬਤੀਤ ਹੋ ਗਏ ਗੁਰੂ ਨਾਨਕ ਜੀ ਨੂੰ। ਤੇ ਗੁਰਮੁਖ ਪਿਆਰੇ ਹੁਣ ਜਦੋਂ 2 ਦਿਨ ਬਤੀਤ ਹੋ ਗਏ, ਮਰਦਾਨੇ ਨੇ ਵੇਖਿਆ ਇੱਕ ਦਿਨ ਬਤੀਤ ਹੋ ਗਿਆ, ਹੁਣ ਦੂਸਰਾ ਦਿਨ ਸ਼ੁਰੂ ਹੋ ਗਿਆ। ਜਦੋਂ ਦੂਜਾ ਦਿਨ ਸ਼ੁਰੂ ਹੋਇਆ ਤਾਂ ਭਾਈ ਮਰਦਾਨੇ ਨੇ ਸੋਚਿਆ ਬਈ ਇਹ ਤੇ ਅੱਖਾਂ ਹੀ ਨਹੀਂ ਖੋਲ੍ਹਦੇ, ਨਾ ਕੁਛ ਖਾਂਦੇ ਨੇ ਨਾ ਕੁਛ ਪੀਂਦੇ ਨੇ, ਮੇਰੇ ਤੇ ਭੁੱਖ ਨਾਲ ਪ੍ਰਾਣ ਨਿਕਲਣ ਲੱਗੇ ਨੇ। ਆਖੋ ਸਤਨਾਮ। ਮੈਨੂੰ ਤੇ ਭੁੱਖ ਬੜੀ ਲੱਗੀ ਹੈ, ਹੁਣ ਮੈਂ ਜੇ ਇਹਨਾਂ ਨੂੰ ਛੱਡ ਕੇ ਜਾਂਦਾ ਤਾਂ ਵੀ ਔਖਾ ਹੈ। ਤੇ ਗੁਰਮੁਖ ਪਿਆਰਿਓ ਮਨ ਵਿੱਚ ਸੋਚਦਾ, ਇਸ ਤਰ੍ਹਾਂ ਮੇਰੇ ਤੇ ਪ੍ਰਾਣ ਨਿਕਲ ਜਾਣਗੇ, ਹੁਣ ਉੱਥੇ ਕੋਈ ਮਨੁੱਖ ਵੀ ਨਜ਼ਰ ਨਹੀਂ ਆ ਰਿਹਾ ਵੀ ਜਿਹਤੋਂ ਕੁਝ ਮੰਗ ਕੇ ਕੁਝ ਖਾ ਲਵੇ, ਬਾਹਰ ਉਜਾੜ ਵਿੱਚ ਬੈਠੇ ਨੇ। ਪਾਣੀ ਥੋੜ੍ਹਾ ਜਿਹਾ ਪਾਣੀ ਸੀ ਨੇੜੇ, ਬਸ ਪਾਣੀ ਪੀ ਕੇ ਆਪਣਾ ਸਮਾਂ ਲੰਘਾ ਰਿਹਾ ਸੀ ਭਾਈ ਮਰਦਾਨਾ। ਤੇ ਗੁਰਮੁਖ ਪਿਆਰੇ ਹੁਣ ਗੁਰੂ ਸਾਹਿਬ ਜੀ ਨੂੰ ਛੱਡ ਕੇ ਵੀ ਨਹੀਂ ਸੀ ਜਾ ਸਕਦਾ। ਮਨ ਵਿੱਚ ਸੋਚਣ ਲੱਗਿਆ ਕਿ ਹੁਣ ਇਹਨਾਂ ਨਾਲ ਮੇਰਾ ਨਿਰਵਾਹ ਕਿਵੇਂ ਹੋਏਗਾ। ਆਖੋ ਸਤਨਾਮ। ਉਹ ਇਹਨਾਂ ਨਾਲ ਨਿਰਵਾਹ ਮੇਰਾ ਕਿਵੇਂ ਹੋਏਗਾ? 2 ਦਿਨ ਹੋ ਗਏ, ਨਾ ਕੁਛ ਖਾਧਾ ਇਹਨਾਂ ਨੇ ਨਾ ਕੁਛ ਪੀਤਾ।
ਅਡੋਲ ਸਮਾਧੀ ਵਿੱਚ ਟਿਕੇ ਹੋਏ ਨੇ, ਪਰ ਮੇਰਾ ਤੇ ਹੁਣ ਮੇਥੋਂ ਤੇ ਖੜਿਆ ਨਹੀਂ ਜਾਂਦਾ ਭੁੱਖ ਦੇ ਨਾਲ, ਇੰਨੀ ਭੁੱਖ ਲੱਗੀ ਹੈ, 2 ਦਿਨ ਹੋ ਗਏ ਪ੍ਰਸ਼ਾਦਾ ਛਕਿਆ। ਹੁਣ ਮਨ ਵਿੱਚ ਸੋਚਦੇ ਨੇ ਭਾਈ ਮਰਦਾਨਾ ਜੀ, ਉਹ ਕਹਿੰਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਅੱਖਾਂ ਖੋਲ੍ਹਣਗੇ ਨਾ, ਬਸ ਮੈਂ ਤਾਂ ਆਗਿਆ ਲੈ ਕੇ ਘਰ ਵਾਪਸ ਚਲਿਆ ਜਾਵਾਂਗਾ। ਆਖੋ ਸਤਨਾਮ। ਹੁਣ ਮੈਂ ਇਹਨਾਂ ਨਾਲ ਨਹੀਂ ਰਹਾਂਗਾ, ਕਿਉਂਕਿ ਇਹਨਾਂ ਦਾ ਕੀ ਪਤਾ ਤੇ 2 ਦਿਨ ਹੋ ਗਏ ਮੈਂ ਵੀ ਭੁੱਖਾ ਮਰ ਰਿਹਾ। ਜਦੋਂ ਹੋਸ਼ ਵਿੱਚ ਆਉਣਗੇ ਨਾ ਨਾਨਕ ਜੀ, ਮੈਂ ਤਾਂ ਆਗਿਆ ਲੈ ਕੇ ਘਰ ਚਲਿਆ ਜਾਵਾਂਗਾ, ਇਹਨਾਂ ਨਾਲ ਰਹਿਣਾ ਮੇਰਾ ਬੜਾ ਔਖਾ ਹੈ। ਇਸ ਤਰ੍ਹਾਂ ਸੋਚਦਿਆਂ ਸੋਚਦਿਆਂ ਦੂਸਰਾ ਦਿਨ ਜਦੋਂ ਸ਼ੁਰੂ ਹੋਇਆ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਗੁਰਮੁਖ ਪਿਆਰਿਓ ਦੂਸਰੇ ਦਿਨ ਨੇਤਰ ਖੋਲ੍ਹੇ, ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹ ਕੇ ਮਰਦਾਨੇ ਨੂੰ ਪੁੱਛਿਆ, ਮਰਦਾਨਿਆ ਕੀ ਹਾਲ ਹੈ ਤੇਰਾ, ਕਿਉਂ ਚਿਹਰਾ ਮੁਰਝਾਇਆ ਹੋਇਆ ਹੈ? ਕਿਉਂਕਿ ਗੁਰੂ ਨਾਨਕ ਜੀ ਦੇ ਘਟ ਘਟ ਕੇ ਜਾਣਨ ਵਾਲੇ ਸਨ। ਮਰਦਾਨਿਆ ਤੇਰਾ ਚਿਹਰਾ ਕਿਉਂ ਮੁਰਝਾਇਆ ਹੋਇਆ? ਮਰਦਾਨੇ ਨੇ ਕਿਹਾ, ਤੁਹਾਨੂੰ ਤੇ ਨਾ ਭੁੱਖ ਲੱਗਦੀ ਹੈ, ਨਾ ਤੇਹ ਲੱਗਦੀ ਹੈ, ਨਾ ਤੁਹਾਨੂੰ ਭੁੱਖ ਤੇ ਦੀ ਪਰਵਾਹ ਹੈ ਕੋਈ, ਪਰ ਮੈਂ ਤਾਂ 2 ਦਿਨ ਹੋ ਗਏ ਭੁੱਖ ਨਾਲ ਮਰਨ ਵਾਲਾ ਹੋ ਰਿਹਾ। ਅੱਜ ਤੀਜਾ ਦਿਨ ਬਤੀਤ ਹੋ ਗਿਆ, ਤੀਜਾ ਦਿਨ ਸ਼ੁਰੂ ਹੋ ਗਿਆ, ਮੇਰਾ ਨਿਰਵਾਹ ਤੁਹਾਡੇ ਨਾਲ ਨਹੀਂ ਜੇ ਹੋ ਸਕਦਾ, ਤੁਹਾਡੇ ਨਾਲ ਨਹੀਂ ਮੇਰੀ ਨਿਭ ਸਕਦੀ। ਜਾਂ ਤਾਂ ਫਿਰ ਇੱਦਾਂ ਕਰੋ, ਜੇ ਮੈਨੂੰ ਨਾਲ ਰੱਖਣਾ। ਦੇਖੋ ਭਾਈ ਮਰਦਾਨੇ ਨੇ ਕਿੱਡੀ ਵੱਡੀ ਗੱਲ ਕਹੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ। ਆਖਣ ਲੱਗਾ, ਸੱਚੇ ਪਾਤਸ਼ਾਹ ਜੇ ਮੈਨੂੰ ਨਾਲ ਰੱਖਣਾ, ਜਾਂ ਤੇ ਮੇਰੀ ਭੁੱਖ ਦੂਰ ਕਰ ਦਿਓ, ਜਾਂ ਮੈਨੂੰ ਛੁੱਟੀ ਦੇ ਦਿਓ। ਆਖੋ ਸਤਨਾਮ। ਜਾਂ ਤੇ ਇੱਦਾਂ ਕਿਰਪਾ ਕਰ ਦਿਓ ਵੀ ਮੈਨੂੰ ਭੁੱਖ ਹੀ ਨਾ ਲੱਗੇ, ਤੇ ਜਾਂ ਫਿਰ ਮੈਨੂੰ ਛੁੱਟੀ ਦਿਓ, ਮੈਂ ਘਰ ਜਾਵਾਂ। ਸਤਿਗੁਰੂ ਧੰਨ ਗੁਰੂ ਨਾਨਕ ਜੀ ਨੇ ਹੱਸ ਕੇ ਕਿਹਾ, ਹੱਸ ਕੇ ਕਹਿਣ ਲੱਗੇ, ਓਏ ਸਾਡੇ ਨਾਲ ਰਹਿਣਾ ਤਾਂ ਦੁੱਖ ਭੁੱਖ ਸਹਿਣੀ ਪਵੇਗੀ। ਉਹ ਜੇ ਤੂੰ ਘਰ ਜਾਣਾ ਚਾਹੁੰਦਾ ਜਾਂ ਫਿਰ ਚਲਿਆ ਜਾ। ਤੇ ਗੁਰਮੁਖ ਪਿਆਰਿਓ ਜਦੋਂ ਮਰਦਾਨਾ ਤੁਰਨ ਲੱਗਿਆ ਗੁਰੂ ਨਾਨਕ ਜੀ ਨੂੰ ਛੱਡ ਕੇ, ਤਾਂ ਗੁਰੂ ਜੀ ਨੇ ਕਿਹਾ, ਜਿਹੜੀ ਆਹ ਰਬਾਬ ਹੈ ਨਾ, ਇਹ ਰਬਾਬ ਜਾ ਬੇਬੇ ਨਾਨਕੀ ਜੀ ਦੇ ਘਰ ਰੱਖ ਜਾਈਂ, ਜਾਂਦਾ ਜਾਂਦਾ ਬੇਬੇ ਨਾਨਕੀ ਜੀ ਨੂੰ ਦੇ ਜਾਈਂ ਇਹ ਰਬਾਬ, ਆਪਣੇ ਨਾਲ ਨਾ ਕਿਤੇ ਲੈ ਜਾਈਂ। ਮਰਦਾਨਾ ਰਬਾਬ ਲੈ ਕੇ ਬੇਬੇ ਨਾਨਕੀ ਜੀ ਦੇ ਘਰ ਆ ਗਿਆ। ਜਦੋਂ ਬੇਬੇ ਨਾਨਕੀ ਜੀ ਦੇ ਘਰ ਆਇਆ ਤਾਂ ਬੇਬੇ ਨਾਨਕੀ ਜੀ ਨੇ ਜਦੋਂ ਮਰਦਾਨੇ ਨੂੰ ਵੇਖਿਆ, ਬੜੇ ਖੁਸ਼ ਹੋ ਗਏ ਬੇਬੇ ਨਾਨਕੀ ਜੀ। ਪਿਆਰ ਦੇ ਨਾਲ ਪੁੱਛਿਆ, ਮੇਰੇ ਭਰਾਤਾ ਜੀ ਕਿੱਥੇ ਨੇ, ਧੰਨ ਗੁਰੂ ਨਾਨਕ ਜੀ ਕਿੱਥੇ ਨੇ? ਮਰਦਾਨੇ ਨੇ ਦੱਸਿਆ, ਉਹ ਬਾਹਰ ਉਜਾੜ ਵਿੱਚ ਬੈਠੇ ਨੇ। ਔਰ ਆਖਿਆ, ਕਹਿੰਦਾ ਮੈਂ ਤਾਂ ਹੁਣ ਪਿੰਡ ਜਾ ਰਿਹਾ ਆਪਣੇ, ਮੈਂ ਤੇ ਘਰ ਜਾ ਰਿਹਾ। ਮਰਦਾਨਾ ਕਹਿੰਦਾ। ਬੇਬੇ ਨਾਨਕੀ ਜੀ ਹੈਰਾਨ ਹੋ ਕੇ ਪੁੱਛਣ ਲੱਗੇ, ਕੀ ਗੱਲ ਮਰਦਾਨਿਆ, ਘਰ ਕਿਉਂ ਜਾ ਰਹੇ ਹੈ? ਕਹਿੰਦਾ ਨਹੀਂ ਜੀ, ਹੁਣ ਮੇਰੀ ਨਹੀਂ ਇਹਨਾਂ ਨਾਲ ਨਿਭ ਸਕਦੀ, ਮੇਰਾ ਇਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਮੈਂ ਪੁੱਛ ਕੇ ਆਇਆ ਧੰਨ ਗੁਰੂ ਨਾਨਕ ਜੀ ਨੂੰ, ਉਹਨਾਂ ਨੂੰ ਮੈਂ ਪੁੱਛ ਕੇ ਆਇਆ, ਪੁੱਛ ਕੇ ਘਰ ਚੱਲਿਆ, ਤੇ ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਕਹਿੰਦੇ ਕਿਉਂ ਨਹੀਂ ਨਿਭ ਸਕਦਾ? ਕਹਿੰਦੇ ਨਾ ਕੁਛ ਖਾਂਦੇ ਨੇ, ਨਾ ਕੁਛ ਪੀਂਦੇ ਨੇ, ਮੈਨੂੰ ਵੀ ਭੁੱਖਾ ਮਾਰੀ ਜਾਂਦੇ ਨੇ ਤੇ ਆਪ ਵੀ ਭੁੱਖੇ ਮਰਦੇ ਨੇ। ਆਖੋ ਸਤਨਾਮ। ਮੈਂ ਨਹੀਂ ਇਹਨਾਂ ਨਾਲ ਰਹਿੰਦਾ। ਆਹ ਲਓ ਰਬਾਬ, ਮੈਨੂੰ ਗੁਰੂ ਨਾਨਕ ਜੀ ਨੇ ਕਿਹਾ ਸੀ ਵੀ ਜਾਂਦੇ ਜਾਂਦੇ ਰਬਾਬ ਬੇਬੇ ਨਾਨਕੀ ਜੀ ਨੂੰ ਦੇ ਜਾਇਓ।
ਤੇ ਆਹ ਸੰਭਾਲ ਲਵੋ ਰਬਾਬ, ਮੈਂ ਜਾ ਰਿਹਾ ਤਲਵੰਡੀ, ਜੇ ਕੋਈ ਮਹਿਤਾ ਕਲਿਆਣ ਦਾਸ ਜੀ ਨੂੰ, ਪਿਤਾ ਜੀ ਨੂੰ ਕੋਈ ਸੁਨੇਹਾ ਦੇਣਾ ਤਾਂ ਦੇ ਦਿਓ। ਹੁਣ ਮਰਦਾਨੇ ਦੀ ਇਹ ਗੱਲ ਸੁਣ ਕੇ ਜਦੋਂ ਮਰਦਾਨਾ ਜਾਣ ਵਾਸਤੇ ਖੜਾ ਹੋ ਗਿਆ ਨਾ, ਤੁਰਨ ਲੱਗਿਆ, ਕਹਿੰਦਾ ਆਹ ਚੱਕੋ ਰਬਾਬ, ਮੈਂ ਜਾ ਰਿਹਾ ਤੇ ਮੈਨੂੰ ਕੋਈ ਸੁਨੇਹਾ ਦੇ ਦਿਓ ਜੋ ਮਹਿਤਾ ਕਲਿਆਣ ਦਾਸ ਜੀ ਨੂੰ ਦੇਣਾ ਹੈ। ਰਬਾਬ ਇੱਕ ਪਾਸੇ ਧਰ ਦਿੱਤੀ ਤੇ ਜਦੋਂ ਤੁਰਨ ਲੱਗੇ ਨਾ ਧਰ ਕੇ, ਤੇ ਗੁਰਮੁਖ ਪਿਆਰਿਓ ਬੇਬੇ ਨਾਨਕੀ ਜੀ ਰੋਣ ਲੱਗ ਪਏ। ਆਖੋ ਸਤਨਾਮ। ਵਿਰਾਗ ਆ ਗਿਆ, ਅੱਖਾਂ ਵਿੱਚ ਹੰਝੂ ਆ ਗਏ ਬੇਬੇ ਨਾਨਕੀ ਜੀ ਦੇ। ਇੰਨੇ ਚਿਰ ਨੂੰ ਬਾਹਰੋਂ ਭਾਈਆ ਜੈ ਰਾਮ ਜੀ ਵੀ ਆ ਗਏ, ਗੁਰੂ ਨਾਨਕ ਜੀ ਦੇ ਜੀਜਾ ਜੀ, ਉਹ ਵੀ ਆ ਗਏ। ਉਹਨਾਂ ਨੇ ਉਦਾਸੀ ਦਾ ਕਾਰਨ ਪੁੱਛਿਆ ਕਿ ਇਹ ਬੇਬੇ ਨਾਨਕੀ ਜੀ ਕਿਉਂ ਰੋ ਰਹੇ ਨੇ, ਇਹ ਹਾਲ ਕੀ ਬਣਾ ਰੱਖਿਆ? ਤਾਂ ਮਰਦਾਨੇ ਨੇ ਸਾਰੀ ਗੱਲ ਦੱਸੀ, ਮੈਂ ਜਾ ਰਿਹਾ। ਬੇਬੇ ਨਾਨਕੀ ਜੀ ਨੇ ਦੱਸਿਆ, ਕਹਿਣ ਲੱਗੇ ਮਰਦਾਨਾ ਹੁਣ ਘਰ ਜਾ ਰਿਹਾ। ਮਰਦਾਨੇ ਦੇ ਹੁੰਦਿਆਂ ਸਾਨੂੰ ਭਰਾ ਦੀ ਕੋਈ ਚਿੰਤਾ ਨਹੀਂ ਸੀ, ਕਿਉਂਕਿ ਮਰਦਾਨਾ ਜੀ ਨਾਲ ਸਨ। ਹੁਣ ਮਰਦਾਨਾ ਜੀ ਘਰ ਜਾ ਰਹੇ ਨੇ, ਹੁਣ ਮੇਰੇ ਭਰਾ ਦੀ ਖਬਰ ਕੌਣ ਦੇਵੇਗਾ ਸਾਨੂੰ? ਤੇ ਇਹ ਇੱਕ ਵਾਰੀ ਤਲਵੰਡੀ ਚਲੇ ਗਏ, ਭਰਾ ਜੀ ਫਿਰ ਕਿਤੇ ਹੋਰ ਨਿਕਲ ਗਏ, ਹੋਰ ਚਲੇ ਗਏ। ਫਿਰ ਇੱਥੇ ਰਹਿਣ ਨਾਲ ਤਾਂ ਉਹਨਾਂ ਦੇ ਔਰ ਬਾਬਰ ਪਤਾ ਲੱਗਦਾ ਰਹਿੰਦਾ ਸੀ ਜਦੋਂ ਮਰਦਾਨਾ ਜੀ ਇੱਥੇ ਰਹਿੰਦੇ। ਜੇ ਇੱਥੇ ਮਰਦਾਨਾ ਜੀ ਨਹੀਂ ਰਹਿਣਗੇ, ਹੁਣ ਗੁਰੂ ਨਾਨਕ ਪਾਤਸ਼ਾਹ ਜੀ ਵੀ ਕਿਤੇ ਹੋਰ ਚਲੇ ਜਾਣਗੇ, ਹੋਰ ਪਾਸੇ ਕਿਸੇ ਯਾਤਰਾ ਤੇ ਨਿਕਲ ਜਾਣਗੇ। ਸੋ ਇਸ ਕਰਕੇ ਭਾਈ ਮਰਦਾਨੇ ਦੇ ਨਾਲ ਮੈਨੂੰ ਨਾਨਕ ਜੀ ਦੇ ਦਰਸ਼ਨ ਹੁੰਦੇ ਰਹਿੰਦੇ ਸਨ। ਜੇ ਹੁਣ ਇਹ ਪ੍ਰਦੇਸ਼ ਚਲੇ ਗਏ, ਫਿਰ ਕੌਣ ਦੱਸੇਗਾ ਇਹਨਾਂ ਬਾਰੇ ਸਾਨੂੰ? ਇਹ ਗੱਲ ਸੁਣ ਕੇ ਜੈ ਰਾਮ ਜੀ ਨੇ ਪੁੱਛਿਆ, ਉਹ ਮਰਦਾਨਿਆ ਤੂੰ ਕਿਉਂ ਜਾ ਰਿਹਾ ਹੈ ਪਿੰਡ, ਤੂੰ ਤਲਵੰਡੀ ਕਿਉਂ ਜਾ ਰਿਹਾ ਹੈ? ਤੇਰੇ ਨਾਲ ਗੁਰੂ ਜੀ ਦਾ ਬਹੁਤ ਹਿੱਤ ਹੈ, ਬਹੁਤ ਪਿਆਰ ਹੈ, ਤੂੰ ਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪਾਸ ਕਿਉਂ ਨਹੀਂ ਰਹਿੰਦਾ? ਤਾਂ ਭਾਈ ਮਰਦਾਨੇ ਨੇ ਆਖਿਆ, ਜਜਮਾਨ ਉਹਨਾਂ ਨੂੰ ਤਾਂ ਭੁੱਖ ਨਾ ਭੁੱਖ ਲੱਗਦੀ ਹੈ, ਨਾ ਤ੍ਰੇਹ ਲੱਗਦੀ ਹੈ, ਮੇਰੇ ਕੋਲੋਂ ਭੁੱਖ ਤੇ ਪਿਆਸ ਸਹਾਰੀ ਨਹੀਂ ਜਾਂਦੀ, ਮੈਥੋਂ ਨਹੀਂ ਉਹਨਾਂ ਕੋਲ ਰਿਹਾ ਜਾਂਦਾ, ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਜੈ ਰਾਮ ਜੀ ਨੇ ਕਿਹਾ ਵੀ ਤੂੰ ਇਦਾਂ ਕਰ, ਤੂੰ ਇੱਥੇ ਹੀ ਰਹਿ, ਨਾਨਕ ਜੀ ਕੋਲ ਰਹਿ, ਇਦਾਂ ਕਰ ਪ੍ਰਸ਼ਾਦਾ ਤੂੰ ਦੋਨੇ ਟਾਈਮ ਦਾ ਇੱਥੇ ਘਰ ਛਕ ਜਾਇਆ ਕਰ, ਪ੍ਰਸ਼ਾਦਾ ਇੱਥੇ ਛਕ ਜਾਇਆ ਕਰ ਸ਼ਾਮ ਸਵੇਰੇ, ਤੇ ਨਾਨਕ ਜੀ ਕੋਲ ਰਹਿ। ਤੇ ਗੁਰਮੁਖ ਪਿਆਰਿਓ ਨਾਲ ਇਹ ਵੀ ਗੱਲ ਕਹੀ ਵੀ ਜੇ ਪੈਸਿਆਂ ਦੀ ਲੋੜ ਹੈ, ਰੁਪਈਆਂ ਦੀ ਲੋੜ ਹੈ, ਉਹ ਵੀ ਲੈ ਜਾਇਆ ਕਰ। ਮਰਦਾਨਾ ਇਹ ਗੱਲ ਸੁਣ ਕੇ ਖੁਸ਼ ਹੋ ਗਿਆ, ਖੁਸ਼ ਹੋ ਕੇ ਕਹਿਣ ਲੱਗਾ ਮੈਂ ਤੁਹਾਡਾ ਬਚਨ ਮੰਨ ਕੇ ਹੁਣ ਤਲਵੰਡੀ ਨਹੀਂ ਜਾਂਦਾ। ਮਰਦਾਨੇ ਦੀ ਇਹ ਗੱਲ ਸੁਣ ਕੇ ਬੇਬੇ ਨਾਨਕ ਜੀ ਖੁਸ਼ ਹੋ ਗਏ। ਮਰਦਾਨਾ ਰਾਤ ਉੱਥੇ ਰਿਹਾ ਬੇਬੇ ਨਾਨਕ ਜੀ ਦੇ ਕੋਲ, ਉਹਨਾਂ ਦੇ ਘਰ। ਤੇ ਗੁਰਮੁਖ ਪਿਆਰੋ ਰਾਤ ਇੱਥੇ ਕੱਟ ਕੇ ਪ੍ਰਸ਼ਾਦਾ ਪਾਣੀ ਛਕ ਕੇ ਸਵੇਰੇ ਤਿਆਰ ਹੋ ਗਏ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਦੇ ਕੋਲ ਜਾਣ ਵਾਸਤੇ।
ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ, ਵਾਹਿਗੁਰੂ ਬੇਬੇ ਨਾਨਕੀ ਜੀ ਨੇ ਗੁਰਮੁਖ ਪਿਆਰਿਓ ਭਾਈ ਮਰਦਾਨਾ ਜੀ ਨੂੰ 20 ਰੁਪਈਏ ਦੇ ਦਿੱਤੇ। ਕਹਿੰਦੇ ਆ ਲੈ 20 ਰੁਪਈਏ ਲੈ ਲੈ, ਤੇ ਨਾਲ ਕੱਪੜੇ ਵੀ ਦੇ ਦਿੱਤੇ, ਤੇ ਨਾਲ ਗੁਰੂ ਨਾਨਕ ਜੀ ਨੂੰ ਆਖਣਾ ਵੀ ਮੈਨੂੰ ਆ ਕੇ ਦਰਸ਼ਨ ਦੇ ਜਾਣ। ਹੁਣ ਮਰਦਾਨਾ ਖੁਸ਼ੀ-ਖੁਸ਼ੀ ਮੋਢੇ ਤੇ ਰਬਾਬ ਚੁੱਕ ਕੇ, ਪਹਿਲਾਂ ਤੇ ਦੁਖੀ ਹੋ ਕੇ ਆਇਆ ਸੀ ਗੁਰੂ ਨਾਨਕ ਜੀ ਪਾਸੋਂ, ਹੁਣ ਖੁਸ਼ੀ-ਖੁਸ਼ੀ ਮੋਢੇ ਤੇ ਰਬਾਬ ਚੁੱਕ ਕੇ ਨਾ ਭਾਈ ਮਰਦਾਨਾ ਜੀ ਗੁਰੂ ਨਾਨਕ ਜੀ ਵੱਲ ਚੱਲ ਪਿਆ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ, ਜਦੋਂ ਮਰਦਾਨਾ ਵੇਖਿਆ, ਮਰਦਾਨਾ ਜਦੋਂ ਪਹੁੰਚਿਆ ਨਾ ਸਤਿਗੁਰਾਂ ਦੇ ਕੋਲ, ਮਰਦਾਨੇ ਨੂੰ ਗੁਰੂ ਨਾਨਕ ਜੀ ਕਹਿੰਦੇ, ਮਰਦਾਨਿਆ ਓਏ ਮੁੜ ਕਿਉਂ ਆਇਆ? ਮਰਦਾਨੇ ਨੇ ਸਾਰੀ ਗੱਲ ਦੱਸੀ, ਸਾਰੀ ਗੱਲ ਸੁਣਾ ਕੇ ਕਿਹਾ, ਸੱਚੇ ਪਾਤਸ਼ਾਹ ਮੈਂ ਤੇ ਘਰ ਜਾ ਰਿਹਾ ਸੀ ਤੇ ਆ ਮੈਨੂੰ ਬੇਬੇ ਨਾਨਕੀ ਨੇ ਕਿਹਾ ਵੀ ਸ਼ਾਮ ਸਵੇਰ ਦਾ ਪ੍ਰਸ਼ਾਦਾ ਇੱਥੇ ਛਕ ਜਾਇਆ ਕਰ, ਤੇ ਆਹ ਵੇਖੋ ਮੈਨੂੰ ਬਸਤਰ ਵੀ ਦਿੱਤੇ ਨੇ, ਮੈਨੂੰ 20 ਰੁਪਏ ਵੀ ਦਿੱਤੇ ਨੇ। ਮਰਦਾਨਾ ਕਹਿੰਦਾ। ਗੁਰੂ ਨਾਨਕ ਜੀ ਨੇ ਕਿਹਾ, ਮਰਦਾਨਿਆ ਉਹ ਬਾਕੀ ਤਾਂ ਗੱਲ ਠੀਕ ਹੈ, ਪਰ ਜਿਹੜੇ ਤੂੰ ਆ 20 ਰੁਪਏ ਲੈ ਕੇ ਆਇਆ ਇਹ ਗੱਲ ਮਾੜੀ ਕੀਤੀ ਆ। ਆਖੋ ਸਤਨਾਮ। ਜਿਹੜੀ ਤਾਂ ਆ 20 ਰੁਪਏ ਲੈ ਕੇ ਆਇਆ ਤੂੰ ਬੇਬੇ ਨਾਨਕੀ ਤੋਂ, ਇਹ ਬਹੁਤ ਮਾੜੀ ਗੱਲ ਕੀਤੀ ਹੈ। ਆਖਣ ਲੱਗਾ, ਕਹਿੰਦਾ ਜੀ ਮੈਂ ਆਪਣੇ ਆਪ ਥੋੜਾ ਮੰਗੇ ਸਨ, ਉਹਨਾਂ ਨੇ ਦਿੱਤੇ ਨੇ, ਮੈਂ ਨਹੀਂ ਮੰਗੇ, ਉਹਨਾਂ ਨੇ ਆਪਣੇ ਆਪ ਦਿੱਤੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਹਿਲੇ ਉਹਨਾਂ ਦੇ ਸ੍ਰੀ ਚੰਦਰ ਜੀ ਦਾ ਪਾਲਣ ਪੋਸ਼ਣ ਦਾ ਖਰਚ ਉਹਨਾਂ ਦੇ ਸਿਰ ਹੈ, ਤੂੰ 20 ਰੁਪਈਏ ਜਾਂ ਮੁੜ ਕੇ ਆ, 20 ਰੁਪਈਏ ਆਪਾਂ ਨਹੀਂ ਲੈਣੇ। ਹੁਣ ਅਗਲੀ ਕਥਾ ਆ ਰਹੀ ਹੈ, ਭਾਈ ਮਰਦਾਨਾ ਜੀ ਬੇਬੇ ਨਾਨਕੀ ਜੀ ਨੂੰ 20 ਰੁਪਏ ਮੋੜਨ ਵਾਸਤੇ ਗਏ। ਤੇ ਅਗਲੀ ਕਥਾ ਜਿਹੜੀ ਹੈ ਭਾਈ ਲਾਲੋ ਦੀ, ਪਹਿਲਾਂ ਵੀ ਸਰਵਣ ਕੀਤਾ ਸੀ ਕਿ ਭਾਈ ਲਾਲੋ ਜੀ ਮਿਸਤਰੀਆਂ ਦੇ ਵਿੱਚੋਂ ਹੋਏ, ਤੇ ਜਿਹੜੇ ਗੁਰਮੁਖ ਪਿਆਰੋ ਗੁਰਸਿੱਖ ਘਰਾਣੇ ਦੇ ਮਿਸਤਰੀ ਸੰਬੰਧ ਰੱਖਦੇ ਨੇ ਗੁਰਸਿੱਖੀ ਦੇ ਨਾਲ, ਤੇ ਉਹ ਗੁਰਮੁਖ ਪਿਆਰਿਓ ਭਾਈ ਲਾਲੋ ਜੀ ਦਾ ਦਿਹਾੜਾ ਜ਼ਰੂਰ ਮਨਾਉਂਦੇ ਨੇ, ਕਿਉਂਕਿ ਭਾਈ ਲਾਲੋ ਜੀ ਉਹਨਾਂ ਦੇ ਪੁਰਖਾਂ ਵਿੱਚੋਂ ਹੋਏ ਨੇ, ਵੱਡਿਆਂ ਵਿੱਚੋਂ ਹੋਏ ਨੇ। ਇਹ ਜਿਹੜੀ ਤਰਖਾਣ ਦੀ ਸਿੱਖਾਂ ਦੇ ਵਿੱਚ ਪੀੜ੍ਹੀ ਹੈ, ਇਹ ਭਾਈ ਲਾਲੋ ਜੀ ਤੋਂ ਚੱਲੀ। ਇਹ ਅਗਲੀ ਕਥਾ ਆ ਰਹੀ ਹੈ, ਭਾਈ ਲਾਲੋ ਤਰਖਾਨ ਮਿਸਤਰੀ। ਤੇ ਗੁਰਮੁਖ ਪਿਆਰਿਓ ਉੱਥੋਂ ਗੁਰੂ ਸਾਹਿਬ ਜੀ ਨੇ ਉਦਾਸੀਆਂ ਸ਼ੁਰੂ ਕੀਤੀਆਂ। ਰਹਿੰਦੀਆਂ ਕਥਾਵਾਂ ਸਰਵਣ ਕਰਕੇ ਜੀਵਨ ਸਫਲਾ ਬਣਾਓ। ਧੰਨਵਾਦ ਸਾਰੀਆਂ ਸੰਗਤਾਂ ਦਾ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਲਵਾਈਆਂ ਨੇ। ਆਓ ਹੁਣ ਸਮਾਂ ਹੋ ਗਿਆ ਹੈ ਅਰਦਾਸ ਬੇਨਤੀ ਦਾ, ਸਾਰੀਆਂ ਸੰਗਤਾਂ ਅਰਦਾਸ ਜੁੜੋ, ਹਾਜ਼ਰੀਆਂ ਲਵਾਓ ਤੇ ਆਪਣਾ ਜੀਵਨ ਸਫਲਾ ਕਰੋ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।